ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ? I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਬਹੁਤ ਜ਼ਿਆਦਾ ਮੈਸੇਜ ਆ ਰਹੇ, ਇਸ ਕਰਕੇ ਮੈਂ ਵੀਡੀਓ ਲੈ ਕੇ ਆ ਰਿਹਾ। ਵੈਸੇ ਮੈਂ ਛੋਟੀ ਜਿਹੀ ਵੀਡੀਓ ਬਣਾਉਣੀ ਆ, ਇਹਦੇ ਉੱਪਰ ਪੂਰੀ ਡਿਟੇਲ ਨਾਲ ਵੱਡੀ ਵੀਡੀਓ ਲੈ ਕੇ ਆਉਂਗਾ। ਕੈਨੇਡਾ ਨੂੰ ਲੈ ਕੇ ਬਹੁਤ ਜ਼ਿਆਦਾ ਮੈਸੇਜ ਆ ਰਿਹਾ ਹੈ ਕਿ ਕੈਨੇਡਾ ਪੱਚੀ ਪਰਸੈਂਟ ਸਟੂਡੈਂਟ ਦੇ ਵਿੱਚ ਕਟੌਤੀ ਕਰ ਰਿਹਾ ਆ। ਹੁਣ ਸਟੂਡੈਂਟ ਵੀਜ਼ਾ ਬਹੁਤ ਘੱਟ ਦਿਆ ਕਰਨਾ ਆ, ਅ, ਕੈਨੇਡਾ ਸਰਕਾਰ ਨੇ, ਉੱਥੇ ਦੇ ਪ੍ਰਧਾਨ ਮੰਤਰੀ ਨੇ ਐਲਾਨ ਕੀਤਾ ਆ। ਦੂਸਰਾ, ਵਰਕ ਪਰਮਿਟ ਦੇ ਵਿੱਚ ਪੰਜਾਹ ਪਰਸੈਂਟ ਕਟੌਤੀ ਕਰ ਰਿਹਾ। ਤੀਸਰਾ, ਜਿਹੜੇ ਲੋਕ ਇੱਥੋਂ ਵਿਜ਼ਟਰ ਵੀਜ਼ੇ ਟੂਰਿਸਟ ਤੇ ਜਾ ਕੇ ਉੱਥੇ ਵਰਕ ਪਰਮਿਟ ਅਪਲਾਈ ਕਰ ਦਿੰਦੇ ਸੀ ਜਾਂ ਕੋਈ ਹੋਰ ਕੇਸ ਲਾ ਦਿੰਦੇ ਸੀ, ਉਹ ਪ੍ਰੋਪਰ ਤੌਰ ਤੇ ਸੌ ਪਰਸੈਂਟ ਬੰਦ ਕਰ ਦਿੱਤੇ ਆ। ਜਾਂ ਕੋਈ ਸਪਾਂਸਰ ਦੇ ਦਿੰਦਾ ਸੀ, ਪੇਪਰ ਦੇ ਦਿੰਦਾ ਸੀ, ਉਹ ਕੇਸ ਲੱਗ ਜਾਂਦੇ ਸੀ, ਇਸ ਤਰ੍ਹਾਂ ਦੇ ਵੀ ਬੰਦ ਕਰ ਦਿੱਤੇ ਆ। ਦੇਖੋ, ਬਹੁਤ ਚਿਰ ਦੀਆਂ ਅਸੀਂ ਇਹ ਵੀਡੀਓਆਂ ਪਾ ਰਹੇ ਹਾਂ, ਟਿਕਟੋਕ ਤੇ ਵੀ, YouTube ਤੇ ਵੀ, ਕਈ ਪਲੇਟਫਾਰਮ ਤੇ, ਕਿ ਜੇ ਤੁਹਾਨੂੰ ਕੈਨੇਡਾ ਸਰਕਾਰ ਨੇ ਤੁਹਾਡੇ ਲਈ ਦਰਵਾਜ਼ੇ ਖੋਲ੍ਹੇ ਆ, ਖਾਸ ਕਰਕੇ ਮੈਂ ਪੰਜਾਬੀ ਸਟੂਡੈਂਟ ਦੀ ਗੱਲ ਕਰ ਰਿਹਾ ਹਾਂ, ਜੇ ਕੈਨੇਡਾ ਸਰਕਾਰ ਨੇ ਤੁਹਾਡੇ ਲਈ ਦਰਵਾਜ਼ੇ ਖੋਲ੍ਹੇ ਆ ਤੇ ਉਹਦਾ ਨਜਾਇਜ਼ ਫਾਇਦਾ ਨਾ ਚੱਕੋ। ਇਨੀ ਉੱਥੇ ਇੰਨੀ ਜ਼ਿਆਦੀ ਜਿਹਨੂੰ ਹੁੱਲੜਬਾਜ਼ੀ ਕਹਿੰਦੇ ਆ ਪੰਜਾਬੀ ਦੇ ਵਿੱਚ, ਇੰਨਾ ਜ਼ਿਆਦਾ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ, ਅੱਜ ਇਹ ਕਦਮ ਚੱਕਣ ਤੇ ਕੈਨੇਡੀਅਨ ਸਰਕਾਰ ਨੂੰ ਮਜਬੂਰ ਕਰਤਾ। ਅੱਜ ਕੈਨੇਡਾ ਦੀ ਲੋਕਲ ਪਬਲਿਕ ਆ, ਜਿਹੜੀ ਗੋਰੇ ਆ, ਲੋਕਲ ਕੈਨੇਡੀਅਨ, ਉਹ ਅੱਜ ਪੰਜਾਬੀਆਂ ਦੇ ਖਿਲਾਫ ਹੋ ਗਏ ਆ। ਅੱਜ ਉਹ ਇਹਨਾਂ ਦੇ ਉੱਪਰ ਲਾਈਵਾਂ ਚਲਾ ਰਹੇ ਆ, ਗੱਲਾਂ ਕਰ ਰਹੇ ਆ, ਇਹਨਾਂ ਨੂੰ ਰੋਕ ਰੋਕ ਕੇ ਗਾਲਾਂ ਕੱਢ ਰਹੇ ਆ। ਕਾਰਨ ਇਹ ਸਾਡੇ ਕੋਲ ਬਹੁਤ ਵੀਡੀਓਆਂ ਆ, ਕਦੀ ਪਾਈਆਂ ਹੀ ਨਹੀਂ ਸੀ, ਪਰ ਹੁਣ ਟਾਈਮ ਆ ਗਿਆ ਇੱਦਾਂ ਦੀਆਂ ਵੀਡੀਓਆਂ ਪਾਉਣ ਦੇ। ਹੁਣ ਕਈਆਂ ਨੇ ਆਪਣੇ ਬੱਚੇ ਵੀ ਪਹਿਚਾਣ ਲੈਣੇ, ਇਹ ਤਾਂ ਸਾਡਾ ਬੱਚਾ, ਇਹ ਤਾਂ ਸਾਡਾ ਬੱਚਾ ਹੈ, ਪਰ ਹੁਣ ਵੀਡੀਓਆਂ ਪਾਉਣੀਆਂ ਪੈਣੀਆਂ ਸਾਨੂੰ ਵੀ। ਕਾਰਨ ਅੱਜ ਅੱਜ ਜਿੱਥੇ ਮੈਂ ਤੁਰਿਆ ਜਾਂਦਾ ਆ, ਇਹਨੂੰ ਫੁੱਟਪਾਥ ਕਹਿੰਦੇ ਆ। ਇਹ ਰੋਡ ਦੇ ਨਾਲ ਹੁੰਦੀ ਆ ਤੁਰਨ ਵਾਸਤੇ। ਸਾਡੇ ਪੰਜਾਬੀ ਸਟੂਡੈਂਟ ਕੀ ਕਰਦੇ, ਇਹਦੇ ਉੱਪਰ ਮੰਜਾ ਰੱਖ ਕੇ ਤੇ ਖਾਣਾ ਖਾਣ ਲੱਗ ਪੈਂਦੇ ਆ। ਲੰਘਣ ਵਾਲਿਆਂ ਨੂੰ ਪ੍ਰੋਬਲਮ ਪੈਂਦੀ ਆ। ਰਾਤ ਨੂੰ ਗੋਰੇ ਇੱਕ ਦੋ ਵਜੇ ਸੁੱਤੇ ਹੁੰਦੇ ਆ, ਇਹ ਕੀ ਕਰਦੇ ਆ ਕਿ ਢੋਲ ਢੋਲ ਲਿਆ ਕੇ, ਸਪੀਕਰ ਲਿਆ ਕੇ, ਗੱਡੀਆਂ ਤੇ ਰੱਖ ਕੇ ਉੱਚੀ ਉੱਚੀ ਢੋਲ ਵਜਾਉਂਦੇ, ਸਪੀਕਰ ਵਜਾਉਂਦੇ, ਗਾਣੇ ਲਾਉਂਦੇ ਆ। ਤੇ ਜਿਹੜੇ ਇੱਦਾਂ ਗੋਰੇ ਰਾਤ ਨੂੰ ਇੱਕ ਦੋ ਵਜੇ ਸੁੱਤੇ ਹੁੰਦੇ ਆ, ਉਹ ਲੋਕਾਂ ਨੂੰ ਪਰੇਸ਼ਾਨ ਕਰਦੇ ਆ। ਇੰਨਾ ਤੰਗ ਹੋ ਗਿਆ। ਜੇ ਕਿਤੇ ਰੈੱਡ ਲਾਈਟ ਹੋਈ ਆ, ਰੈੱਡ ਲਾਈਟ ਕਿੰਨੇ ਚਿਰ ਦੀ ਹੁੰਦੀ ਆ? ਵੀਹ ਸਕਿੰਟ, ਪੱਚੀ ਸਕਿੰਟ, ਪੰਦਰਾਂ ਸਕਿੰਟ। ਦਸ ਦਸ ਗੱਡੀਆਂ 'ਚ ਉੱਤਰ ਕੇ ਚੌਂਕਾਂ ਦੇ ਵਿੱਚ ਭੰਗੜੇ ਪਾਉਣ ਲੱਗ ਪੈਣਾ, ਖੋਰੂ ਪਾਉਣ ਲੱਗ ਪੈਣਾ। ਮਤਲਬ ਕਿ ਜੇ ਕੈਨੇਡਾ ਨੇ ਵੀਜ਼ੇ ਓਪਨ ਕੀਤੇ ਸੀ, ਸਾਡੇ ਲੋਕਾਂ ਨੇ ਉੱਥੇ ਉਹ ਹੁੱਲੜਬਾਜ਼ੀ ਕੀਤੀ ਆ, ਉਹ ਮਤਲਬ ਕਿ ਇਹ ਨਾਂ ਪੂਰਾ ਬਦਨਾਮ ਕਰਤਾ ਆ ਪੰਜਾਬੀਆਂ ਦਾ ਔਰ ਸਿੱਖਾਂ ਦਾ ਵੀ, ਇਹ 'ਚ ਕੋਈ ਸ਼ੱਕ ਨਹੀਂ ਹੈਗੀ। ਹੁਣ ਜਦੋਂ ਵੀਡੀਓਆਂ ਪਾਉਣੀਆਂ ਸ਼ੁਰੂ ਕਰਾਂਗੇ, ਤੁਹਾਨੂੰ ਪਤਾ ਲੱਗਣਾ ਇਹ ਸਾਡਾ ਬੱਚਾ ਵੀ ਆ, ਇਹ ਸਾਡਾ ਬੱਚਾ ਵੀ ਆ, ਇਹ ਸਾਡਾ ਮੁੰਡਾ ਵੀ ਆ। ਇੱਥੇ ਤੱਕ ਕੰਮ ਖਰਾਬ ਹੋਏ ਆ। ਤੇ ਪਰ ਹਜੇ ਵੀ ਹੁਣ ਇੰਗਲੈਂਡ ਦੇ ਵਿੱਚ ਕਿੰਨਾ ਸਟੂਡੈਂਟ ਆਉਂਦਾ, ਜਰਮਨ, ਹੋਰ ਯੂਰਪ ਦੇਸ਼ਾਂ 'ਚ, ਇੱਥੇ ਕਾਨੂੰਨ ਇੱਦਾਂ ਦੇ ਆ, ਇੱਥੇ ਲੋਕ ਕੋਈ ਕੁਸਕਦਾ ਵੀ ਨਹੀਂ, ਇੱਥੇ ਹੁੱਲੜਬਾਜ਼ੀ ਕਰ ਹੀ ਨਹੀਂ ਸਕਦਾ। ਫਿਰ ਕੈਨੇਡਾ 'ਚ ਹੀ ਕਿਉਂ? ਜੇ ਉਹ ਸਰਕਾਰ ਨੇ ਸਾਡੇ ਲਈ ਦਰਵਾਜ਼ੇ ਖੋਲ੍ਹ ਦਿੱਤੇ, ਖੁੱਲ੍ਹੀਆਂ ਬਾਹਾਂ ਕਰ ਦਿੱਤੀਆਂ, ਸਾਡੇ ਦੇਸ਼ ਵਿੱਚ ਆਵੋ ਜਿੱਦਾਂ ਮਰਜ਼ੀ, ਇਹਦਾ ਮਤਲਬ ਅਸੀਂ ਉਹਦੇ ਨਜਾਇਜ਼ ਫਾਇਦੇ ਚੱਕਣੇ ਆ। ਉੱਥੇ ਅਸੀਂ ਆਪਣੀ ਕੌਮ ਨੂੰ, ਸਿੱਖ ਕੌਮ ਨੂੰ ਤਾਂ ਬਦਨਾਮ ਕਰ ਹੀ ਰਹੇ ਹਾਂ, ਪੰਜਾਬ ਪੰਜਾਬ ਨੂੰ, ਪੰਜਾਬੀਆਂ ਨੂੰ ਬਦਨਾਮ ਕਰ ਹੀ ਰਹੇ ਹਾਂ, ਅਤੇ ਨਾਲ ਨਾਲ ਅਸੀਂ ਹਜ਼ਾਰਾਂ ਲੱਖਾਂ ਲੋਕਾਂ ਦੇ ਦਰਵਾਜ਼ੇ ਵੀ ਬੰਦ ਕਰ ਰਹੇ ਹਾਂ। ਔਰ ਇਹ ਸਾਰੀ ਜਿੰਨਾ ਵੀ ਕੰਪਲੇਂਟ ਆ ਸਿਰਫ ਸਟੂਡੈਂਟ ਦੀ ਆ, ਜਿਹੜੇ ਵਰਕ ਪਰਮਿਟ 'ਤੇ ਜਾਂਦੇ ਜਾਂ ਸਟੂਡੈਂਟ ਦੇ, ਜਿਹੜੇ ਉੱਥੇ ਪੱਕੇ ਆ ਜਾਂ ਉੱਥੇ ਦੇ ਰਹਿੰਦੇ ਆ, ਉਹਨਾਂ ਨੂੰ ਉਹ ਇੱਦਾਂ ਦਾ ਕੁਛ ਨਹੀਂ ਕਰਦੇ ਹੈਗੇ। ਕਿਉਂ ਸਟੂਡੈਂਟਾਂ ਨੂੰ ਜ਼ਿਆਦਾ ਪਰ ਲੱਗੇ ਆ? ਕੋਈ ਜ਼ਿਆਦਾ ਹੀ ਕਿਸੇ ਕਿਸੇ ਅਲੱਗ ਗ੍ਰਹਿ ਤੋਂ ਆਏ ਆ ਸਟੂਡੈਂਟ? ਪਰ ਹੁਣ ਇੰਨਾ ਜ਼ਿਆਦਾ ਕੰਮ ਵੱਧ ਗਿਆ ਆ ਕਿ ਕੈਨੇਡੀਅਨ ਪਬਲਿਕ ਜਿਹੜੀ ਉਹ ਇਹਨਾਂ ਨੂੰ ਰੋਕ ਰੋਕ ਕੇ ਗਾਲਾਂ ਕੱਢ ਰਹੇ ਆ, ਉਹ ਪਰੇਸ਼ਾਨ ਹੋ ਗਏ ਆ। ਅਤੇ ਕੁਛ ਵੀ ਇੱਦਾਂ ਦੀਆਂ ਵੀਡੀਓ ਤੁਹਾਨੂੰ ਦਿਖਾ ਲਾਂਗੇ, ਤੁਸੀਂ ਪਰੇਸ਼ਾਨ ਹੋ ਜਾਣਾ ਕਿ ਸਾਡੇ ਉੱਥੇ ਬੱਚੇ ਜਾ ਕੇ ਕੀ ਕੀ ਕਰ ਰਹੇ ਆ। ਤੁਸੀਂ ਕੰਧਾਂ 'ਚ ਸਿਰ ਮਾਰਨੇ ਕਿ ਅਸੀਂ ਲੱਖਾਂ ਰੁਪਈਆ ਕਰਜ਼ਾ ਚੱਕ ਕੇ ਕਰਜ਼ਾ ਚੱਕ ਕੇ ਘਰ ਗਿਰਵੀ ਰੱਖ ਕੇ, ਜ਼ਮੀਨਾਂ ਵੇਚ ਕੇ ਬਾਹਰ ਭੇਜੇ, ਅਤੇ ਇਹ ਜਾ ਕੇ ਕੀ ਕਰ ਰਹੇ ਆ। ਇਹਨੇ ਤੁਹਾਨੂੰ ਫੋਨਾਂ 'ਤੇ ਥੋੜ੍ਹਾ ਦੱਸਣਾ। ਸਾਡੇ ਕੋਲ, ਮੇਰੇ ਕੋਲ ਹੀ ਪੰਜ ਸੌ ਤੋਂ ਜ਼ਿਆਦਾ ਵੀਡੀਓ ਪਈ ਹੋਈ ਆ, ਠੀਕ ਹੈ ਜੀ, ਜਿਹੜੀਆਂ ਟਿਕਟੋਕ 'ਤੇ ਆਉਂਦੀਆਂ ਆ ਜਾਂ ਗੋਰੇ ਆਪਣੀਆਂ ਆਈਡੀਆਂ 'ਤੇ ਸ਼ੇਅਰ ਕਰਦੇ ਆ। ਪੰਜ ਸੌ ਤੋਂ ਜ਼ਿਆਦਾ ਵੀਡੀਓ ਪਈ ਹੋਈ ਆ। ਹੁਣ ਕੀ ਕਰੀਏ, ਕੀ ਕੀ ਜਵਾਬ ਦਈਏ? ਕੈਨੇਡੀਅਨ ਸਰਕਾਰ ਵੀ ਤੰਗ ਹੋ ਗਈ ਆ। ਅਤੇ ਬਾਕੀ ਇਹ ਸੀ, ਹਜੇ ਵੀ ਸਮਝ ਜਾਵੋ, ਹਜੇ ਵੀ ਸਮਝ ਜਾਵੋ, ਟਾਈਮ ਹੈਗਾ ਤੁਹਾਡੇ ਕੋਲ। ਅਤੇ ਬਾਕੀ ਹੌਲੀ ਹੌਲੀ ਵੀਡੀਓਆਂ ਜ਼ਰੂਰ ਸ਼ੇਅਰ ਕਰਾਂਗੇ। ਅਤੇ ਬਾਕੀ ਜਿਨ੍ਹਾਂ ਨੇ ਵੀ ਯੂਕੇ ਦਾ ਅਪਲਾਈ ਕਰਾਉਣਾ ਆ, ਉਹ ਸੰਪਰਕ ਕਰ ਸਕਦੇ ਆ, ਜ਼ਰੂਰ ਹੈਲਪ ਕਰਾਂਗੇ। ਅਪਲਾਈ ਅਪਲਾਈ ਕਰਨ ਦੀ ਫੀਸ ਸਾਢੇ ਚੌਦਾਂ ਸੌ ਪਾਉਂਡ ਆ, ਜਿਹੜੀ ਡਾਕੂਮੈਂਟ ਦੇ ਨਾਲ ਪਹਿਲਾਂ ਦੇਣੀ ਪੈਂਦੀ। ਇੰਡੀਆ ਦਾ ਡੇਢ ਬਣਦਾ ਆ। ਅਤੇ ਜਦੋਂ ਕੋਸ ਲੈਟਰ ਇੰਡੀਆ ਚੱਲ ਜਾਂਦੀ ਆ, ਅਤੇ ਇੰਡੀਆ ਦਾ ਸਾਰਾ ਖਰਚਾ ਤੁਸੀਂ ਏ ਤੋਂ ਲੈ ਕੇ ਜ਼ੈਡ ਤੱਕ ਆਪ ਆਪ ਆਪਣੇ ਹੱਥੀਂ ਕਰਨਾ ਆ। ਟੋਟਲ ਪੰਜ ਸਾਢੇ ਪੰਜ ਦੇ ਵਿੱਚ ਵਿੱਚ ਸਭ ਕੁਛ ਹੋ ਜਾਂਦਾ ਆ। ਹਾਂ, ਇੱਕ ਸਵਾਲ ਆਉਂਦਾ, ਜੇ ਵੀਜ਼ਾ ਨਾ ਲੱਗੇ ਤਾਂ ਜਿਹੜਾ ਡੇਢ ਲੱਖ ਦਿੱਤਾ, ਵੀਜ਼ੇ ਦੀ ਫੀਸ ਨਹੀਂ ਹੈਗੀ, ਇਹ ਕੋਸ ਲੈਟਰ ਦੀ ਫੀਸ ਆ। ਮੈਕਸੀਮਮ ਅੱਠ ਮਹੀਨੇ ਦਾ ਟਾਈਮ ਹੈ, ਉਦੋਂ ਤੱਕ ਕੋਸ ਲੈਟਰ ਨਾ ਆਵੇ ਤਾਂ ਜਿਹੜਾ ਤੁਸੀਂ ਡੇਢ ਦਿੱਤਾ ਆ, ਅੱਠ ਮਹੀਨੇ ਤੋਂ ਬਾਅਦ 'ਚੋਂ ਤੁਸੀਂ ਵਾਪਸ ਲੈ ਸਕਦੇ ਆ, ਵਾਪਸ ਆ ਜਾਂਦਾ ਹੰਡਰਡ ਪਰਸੈਂਟ। ਉਹ 'ਚੋਂ ਪੰਦਰਾਂ ਵੀਹ ਹਜ਼ਾਰ ਰੁਪਈਆ ਕੱਟ ਕੇ ਬਾਕੀ ਪੇਮੈਂਟ ਵਾਪਸ ਆ ਜਾਂਦੀ ਆ। ਕੋਈ ਵੀ ਇੱਦਾਂ ਦੀ ਪ੍ਰੋਬਲਮ ਨਹੀਂ ਹੈਗੀ, ਠੀਕ ਹੈ ਜੀ। ਅਤੇ ਬਾਕੀ ਕਿਸੇ ਨੂੰ ਵੀ ਹੈਲਪ ਚਾਹੀਦੀ ਆ, ਉਹ ਸੰਪਰਕ ਕਰ ਸਕਦਾ ਆ। Thank you, ਆਪਣੇ ਖਿਆਲ ਰੱਖਿਓ। ਪਰ ਜਿੰਨੇ ਜਿਨ੍ਹਾਂ ਜਿਨ੍ਹਾਂ ਦੇ ਵੀ ਬੱਚੇ ਕੈਨੇਡਾ ਗਏ ਆ, ਹੁਣ ਉਹਨਾਂ ਨੂੰ ਫੋਨ ਕਰਕੇ ਕਹਿ ਲਓ ਸਮਝ ਜਾਵੋ, ਸਮਝ ਜਾਵੋ, ਆਹ ਕੰਮ ਨਾ ਕਰੋ, ਨਾ ਕਰੋ। ਹੁਣ ਇਹ ਟਾਈਮ ਆ ਗਿਆ ਹੁਣ ਆਪਣੇ ਬੱਚਿਆਂ ਨੂੰ ਸਮਝਾਉਣ ਦਾ, ਫੋਨ ਕਰਕੇ ਉਹਨਾਂ ਨਾਲ ਗੱਲਾਂ ਕਰੋ, ਸਮਝਾਉਣ ਦਾ ਟਾਈਮ ਆ ਗਿਆ। ਕੰਮ ਬਹੁਤ ਖਰਾਬ ਹੋ ਚੁੱਕਾ, ਸਿਰ ਦੇ ਉੱਪਰ ਦੀ ਪਾਣੀ ਹੋ ਚੁੱਕਾ ਕੈਨੇਡਾ ਦੇ ਵਿੱਚ। ਹੁਣ ਐਂਡ ਆ, ਕਿਉਂਕਿ ਹੁਣ ਇਹ ਫੜ ਫੜ ਕੇ ਡਿਪੋਰਟ ਕਰਨੇ ਸ਼ੁਰੂ ਕਰ ਦਿੱਤੇ ਆ।
ਨੂੰ ਇਹ ਏਅਰਪੋਰਟ ਤੋਂ ਵਾਪਸ ਡਿਪੋਰਟ ਕਰਨ ਲੱਗ ਪਏ ਆ, ਭਾਵੇਂ ਵਿਜ਼ਟਰ ਵੀਜ਼ਾ ਆ, ਭਾਵੇਂ ਵਰਕ ਵੀਜ਼ਾ ਆ ਤੇ ਭਾਵੇਂ ਸਟੂਡੈਂਟ ਆ। ਤੇ ਉੱਥੋਂ ਵੀ ਹੁਣ ਕਈਆਂ ਦੇ ਵੀਜ਼ੇ ਕੈਂਸਲ ਕਰਕੇ, ਵਰਕ ਪਰਮਿਟ ਕੈਂਸਲ ਕਰਕੇ, ਤੇ ਹੁਣ ਬਹੁਤ ਜਣਿਆਂ ਨੂੰ, ਕਈ ਸਟੂਡੈਂਟਾਂ ਨੇ ਹੜਤਾਲ ਵੀ ਰੱਖੀ, ਭੁੱਖ ਹੜਤਾਲ ਵੀ ਰੱਖੀ, ਧਰਨੇ ਵੀ ਲਾਏ, ਪਰ ਉਹ ਸਰਕਾਰ ਨਹੀਂ ਮੰਨਦੀ ਪਈ। ਹੁਣ ਇਹ ਟਾਈਮ ਆ ਗਿਆ ਕਿ ਇਹਨਾਂ ਨੂੰ ਸਮਝਾ ਕੇ ਗੱਲਬਾਤ ਕਰੋ ਆਪਣੇ ਆਪਣੇ ਬੱਚਿਆਂ ਨੂੰ। ਕੰਮ ਬਹੁਤ ਜ਼ਿਆਦਾ ਖਰਾਬ ਹੋ ਚੁੱਕਾ ਆ, ਕਿਉਂਕਿ ਇੰਨਾ ਨਜਾਇਜ਼ ਫਾਇਦਾ ਨਹੀਂ ਚੱਕਣਾ ਚਾਹੀਦਾ। ਤੁਸੀਂ ਉਹਨਾਂ ਦੇ ਦੇਸ਼ ਵਿੱਚ ਜਾ ਕੇ ਉਹਨਾਂ ਦੇਸ਼ ਦਾ ਸਿਸਟਮ ਹੀ ਖਰਾਬ ਕਰ ਦਿੱਤਾ ਆ, ਉਹਨਾਂ ਨੂੰ ਰਾਤਾਂ ਦੀ ਨੀਂਦ ਹੀ ਹਰਾਮ ਕਰ ਦਿੱਤੀ, ਉਹ ਸੌਂ ਵੀ ਨਹੀਂ ਸਕਦੇ। ਗੱਲਾਂ ਕੌੜੀਆਂ ਪਰ ਸੱਚੀਆਂ ਆ, ਹਰ ਇੱਕ ਚੀਜ਼ ਦਾ ਪ੍ਰੂਫ ਆ। ਇੱਦਾਂ ਦੀਆਂ ਵੀਡੀਓ ਦਿਖਾਵਾਂਗੇ, ਤੁਸੀਂ ਅੱਖਾਂ 'ਚ ਘਸੁੰਨ ਦੇ ਕੇ ਰੋਣਾ ਵੀ ਸਾਡੇ ਬੱਚੇ ਕਰ ਕੀ ਰਹੇ ਆ ਜਾ ਕੇ। ਪਰ ਇਹ ਸੱਚ ਆ, ਅੱਜ ਵੀ ਅਸੀਂ ਜੇ ਉਹਨਾਂ ਨੂੰ ਸਮਝਾ ਲਈਏ, ਜੇ ਉਹਨਾਂ ਨੂੰ ਅਕਲ ਆ ਜਾਵੇ ਤੇ ਅੱਜ ਵੀ ਸਭ ਕੁਝ ਠੀਕ ਹੋ ਸਕਦਾ ਆ। ਠੀਕ ਆ ਜੀ, ਬਾਕੀ thank you ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਬਾਕੀ ਕਈ ਬਹੁਤ ਜਣੇ ਪੁੱਛਦੇ ਸੀ ਕਿ ਤੁਹਾਡੇ YouTube channel ਕਿੰਨੇ ਆ ਜਾਂ ਕੀ ਕੀ ਨਾਂ ਆ, ਉਹਨਾਂ ਦਾ ਮੈਂ ਮੈਂਸ਼ਨ ਕਰ ਦਿੰਦਾ ਆ ਇੱਥੇ। ਤਿੰਨ YouTube channel ਆ ਤੇ ਉਹਨਾਂ ਦਾ ਮੈਂ ਇੱਥੇ ਮੈਂਸ਼ਨ ਕਰ ਦਿੰਦਾ ਨਾਂ, ਆਹ ਆਹ YouTube channel ਆ, ਠੀਕ ਆ। ਉਹਨਾਂ ਤੇ ਵੀ ਜਾ ਕੇ ਜ਼ਰੂਰ ਸਪੋਰਟ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ।